ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਵੀਰਾਂ ਦੇ ਜਾਨਵਰ ਠੀਕ ਨੇ? ਅੱਜ ਦੀ ਬਲੌਗ ਆਪਣਾ ਕੋਕਟੇਲ ਤੇ ਆ, ਤੇ ਸਾਹਮਣੇ ਤੁਹਾਨੂੰ ਦਿਖ ਹੀ ਰਹੇ ਨੇ, ਵਿੱਚ ਛੱਡਤਾ ਪੇਅਰ ਆਪਾਂ ਨੇ, ਤੇ ਪਿੰਜਰਾ ਆਪਾਂ ਨੇ ਫਿੱਟ ਕਰਤਾ ਉੱਥੇ ਪਿੰਜਰਾ, ਤੇ ਬੱਚਿਆਂ ਦੇ ਉੱਪਰਲੀ ਸਾਈਡ ਹੀ ਰੱਖਤਾ ਪਿੰਜਰਾ, ਕਿਉਂਕਿ ਜਗ੍ਹਾ ਤੁਹਾਨੂੰ ਪਤਾ ਘੱਟ ਹੀ ਆਪਣੇ ਲਵੇ। ਤੇ ਲਓ ਬਾਈ, ਆਹ ਆਪਾਂ ਹੁਣ ਪਾਣੀ ਲੈ ਕੇ ਤੇ ਇਹਨਾਂ ਵਾਸਤੇ ਆਹ ਟਰੇਆਂ ਲੈ ਕੇ ਆਏ ਬਾਈ, ਜਿਹੜੇ ਆਪਣਾ ਮੇਕਅਪ ਵਾਸਤੇ ਡੱਬਾ ਨਹੀਂ ਹੁੰਦਾ, ਜਿਹ 'ਚ ਲੇਡੀਜ਼ ਦਾ ਮੇਕਅਪ ਰੱਖਦੇ ਨੇ, ਉਹ ਡੱਬਾ ਲੈ ਕੇ ਆਏ ਸੀ ਬਾਈ ਦੋ। ਇਹ ਆਪਾਂ ਨੂੰ ਦਿੱਤੇ ਨੇ, ਇੱਕ 20 ਰੁਪਏ ਦਾ ਦਿੱਤਾ ਤੇ 40 ਰੁਪਏ ਦਾ ਲੱਗੇ ਨੇ ਬਾਈ। ਟਰੇਆਂ ਬਣ ਗਈਆਂ ਦੇਖੋ ਦੋ, ਇੱਕ ਪਾਣੀ ਤੇ ਯੂਜ਼ ਕਰਾਂਗੇ, ਇੱਕ ਆਪਾਂ ਦਾਣੇ ਤੇ ਯੂਜ਼ ਕਰਾਂਗੇ। ਤੇ ਸੋ ਉਸ ਤੋਂ ਪਹਿਲਾਂ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਆਪਣੇ ਕੋਕਟੇਲ, ਤੇ ਆਪਾਂ ਨੀਚੇ ਰੱਖਤੇ ਡੱਬੇ, ਪਾਣੀ ਆਪਾਂ ਪਾਉਣੇ ਆ ਇਹਨਾਂ ਨੂੰ। ਤੇ ਆਹ ਚੈੱਕ ਕਰੋ ਬਾਈ, ਆਹ ਵੱਡਾ ਗੇਟ ਆ ਵੀਰੇ ਸਾਰਾ, ਆਹ ਜਿਹੜਾ ਚੌਰਸ ਦਿਖ ਰਿਹਾ, ਇਹ ਵੱਡਾ ਗੇਟ ਆ। ਤੁਹਾਨੂੰ ਛੋਟਾ ਗੇਟ ਦਾ, ਆਹ ਛੋਟਾ ਤੇ ਗੇਟ ਖੋਲ ਕੇ ਦਿਖਾਣਾ ਛੋਟਾ ਤੁਹਾਨੂੰ। ਇਹ ਆਪਾਂ ਦਾਣਾ ਪਾਣੀ ਪਾਉਣ ਵਾਸਤੇ ਰੱਖਿਆ। ਆਹ ਦੇਖੋ ਬਈ, ਆਹ ਗੇਟ ਰੱਖਿਆ ਛੋਟਾ। ਤੇ ਤੁਹਾਨੂੰ ਪਿੰਜਰਾ ਪਹਿਲਾਂ ਆਪਾਂ ਨੇ ਵੀਡੀਓ ਪਾਈ ਸੀ ਇਹਦੀ 3 ਬਾਈ 2 ਦਾ ਪਿੰਜਰਾ, ਤੇ ਹੁਣ ਇਹਦੇ ਗੇਟ ਗੂਟ ਦੀ ਵੀ ਆਪਾਂ ਵੀਡੀਓ ਪਾ ਰਿਹਾ, ਤੁਹਾਨੂੰ ਦਿਖਾ ਰਹੇ ਹਾਂ ਇਹ 'ਚ ਵੀ ਕਿੰਨੇ ਬਾਈ ਕਿੰਨੇ ਦਾ। ਤੇ ਇਹ ਛੋਟਾ ਬਾਈ ਦਾਣਾ ਪਾਣੀ ਪਾਉਣ ਵਾਸਤੇ। ਤੇ ਆਪਾਂ ਲਾ ਦਈਏ, ਗੇਟ ਲਾ ਦਈਏ ਪਹਿਲਾਂ ਇੱਧਰਲਾ ਛੋਟਾ। ਤੇ ਆਹ ਆਪਾਂ ਨੇ ਇਹਦੇ ਵਿੱਚ ਐ ਗੁੱਲ ਮੇਖ ਪਾ ਦਿਓ। ਤੇ ਇਹਦੇ ਵਿੱਚ ਦੋ ਕੁੰਡੀਆਂ ਰੱਖੇ ਨੇ ਬਾਈ, ਇਹ ਇੱਕ ਉੱਪਰੋਂ ਇੱਕ ਸਾਈਡ ਤੋਂ, ਇੱਕ ਇੱਧਰਲੀ ਕੁੰਡੀ ਆਪਾਂ ਇਹ ਵੀ ਖੋਲ ਕੇ ਦਿਖਾ ਦਿੰਦਾ ਤੁਹਾਨੂੰ ਵੱਡਾ ਗੇਟ ਆਪਾਂ। ਤੇ ਆਹ ਦੇਖਿਓ ਤੁਸੀਂ, ਆਹ ਲਓ ਜੀ, ਵੱਡਾ ਗੇਟ ਵੀ ਖੁੱਲ ਗਿਆ। ਆਹ ਵੱਡਾ ਗੇਟ ਆ ਵੀਰੇ, ਆਹ ਵੱਡਾ ਗੇਟ ਰੱਖਿਆ। ਤੇ ਕਿੱਡਾ ਸਾਈਜ਼ ਰੱਖਣਾ ਮਟਕੀ ਦਾ ਇਹਨਾਂ ਦੇ ਵਿੱਚ, ਤੇ ਉਹ ਵੀ ਦੱਸਾਂਗਾ ਤੁਹਾਨੂੰ, ਤੇ ਉਹਦੀ ਵੀਡੀਓ ਪਾਵਾਂਗੇ ਆਪਾਂ ਨੈਕਸਟ ਵੀਡੀਓ ਆਪਣੇ ਉਹਦੀ ਹੈ, ਤੇ ਉਹ 'ਚ ਪਾਉਣੇ ਆਪਾਂ। ਗੇਟ ਲਾਤਾ ਬਾਈ, ਤੇ ਆਪਣਾ ਪੇਅਰ ਦੇਖੋ, ਉਹ 'ਚ ਐ ਡੰਡੇ ਲਾਏ ਨੇ, ਧਿਆਨ ਮਾਰ ਲਿਓ ਤੁਸੀਂ ਇੱਕ ਵਾਰੀ। ਸਾਹਮਣੇ ਡੰਡਾ ਲਾਤਾ ਤੇ ਇੱਕ ਇੱਧਰ ਸਾਈਡ ਤੇ ਡੰਡਾ ਲਾਤਾ ਤੇ ਉੱਪਰ ਲਾਇਆ। ਡੰਡੇ ਵੀ ਤੁਹਾਨੂੰ ਐ ਵੀ ਐਵੇਂ ਲਾਉਣੇ ਨੇ, ਇੱਕ ਉੱਪਰ ਇੱਕ ਨੀਚੇ। ਤੇ ਉਹ ਉੱਧਰ ਆਪਾਂ ਤੋੜਾ ਲਾਵਾਂਗੇ ਸਾਹਮਣੇ, ਉਹ ਖੁੰਝੇ 'ਚ ਤੋੜਾ ਲਾਵਾਂਗੇ। ਤੇ ਆਹ ਆਪਣਾ ਇੱਕ ਬਈ ਦੋ ਪੇਅਰ ਵਾਸਤੇ ਆਹ ਕੇਜ ਤਿਆਰ ਕਰ ਲਿਆ ਆਪਾਂ ਨੇ, ਜਿਹ 'ਚ ਆਪਣੇ ਆਪਣਾ ਮਿੱਠੂ ਰੱਖਿਆ ਹੋਇਆ ਸੀ, ਉਹ ਆਪਾਂ ਨੇ ਫ੍ਰੀ ਕਰ ਲਿਆ। ਮਿੱਠੂ ਆਪਣਾ ਨੀਚੇ ਜਾਊਗਾ, ਹੁਣ ਥੱਲੇ ਸ਼ਿਫਟ ਕਰਾਂਗੇ ਮਿੱਠੂ ਨੂੰ। ਉਹ ਆਪਾਂ ਪੀਲੇ ਪਿੰਜਰੇ ਰੱਖਾਂਗੇ, ਜਿਹਦੇ 'ਚ ਉਰੇ ਪੀਲਾ ਪਿੰਜਰਾ ਨਹੀਂ ਹੁੰਦਾ ਸੀ ਆਪਣਾ, ਜਿਹਦੇ 'ਚ ਬੱਚੇ ਰੱਖੇ ਸੀ, ਉਹ ਪਿੰਜਰੇ 'ਚ ਆਪਾਂ ਮਿੱਠੂ ਰੱਖਾਂਗੇ ਆਪਦਾ। ਤੇ ਆਹ ਆਪਣਾ ਹੁਣ ਇਹ 'ਚ ਦੋ ਪੇਅਰ ਛੱਡ ਦਾਂਗੇ, ਇਹਨੂੰ ਪੂਰੇ ਕੰਧ ਤੇ ਫਿਕਸ ਕਰਤਾ। ਤੇ ਇੱਥੇ ਤੁਸੀਂ ਇਹ 'ਚ ਵੀ ਆਪਾਂ ਡੰਡੇ ਫਿੱਟ ਕਰਤੇ, ਦੇਖੋ ਇੱਥੇ ਡੰਡੇ ਸਾਹਮਣੇ ਤੇ ਸਾਹਮਣੇ ਕੁੰਜੇ ਲੱਗਣਗੇ ਦੋਏ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਧਰਾਂਗੇ ਆਪਣੇ ਕੋਕਟੇਲ ਨੂੰ। ਵੀਡੀਓ ਕਿਵੇਂ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਆਪਣਾ ਆਪਾਂ ਇਹਦੀ ਪੂਰੀ ਵੀਡੀਓ ਪਾਵਾਂਗੇ, ਇਹਦੇ ਆਪਾਂ ਨੈਸਟ ਬਾਕਸ ਵੀ ਦਵਾਂਗੇ ਆਪਾਂ, ਉਹ ਦਵਾਂਗੇ 25 ਤਰੀਕ ਨੂੰ ਬਈ। ਤੇ 25 ਤਰੀਕ ਨੂੰ ਸਾਰਿਆਂ ਨੂੰ ਹੀ ਨੈਸਟ ਬਾਕਸ ਦੇ ਦਾਂਗੇ, ਸਾਰਿਆਂ ਨੂੰ, ਬਜਰੀ ਨੂੰ ਵੀ ਦੇ ਦਾਂਗੇ। ਤੇ ਆਪਾਂ ਤੁਹਾਨੂੰ ਪਤਾ ਹੀ ਆ ਫਿਰ, ਤੁਹਾਨੂੰ ਡਾਇਮੰਡ ਡਵ ਦੇ ਹਲੇ ਨਹੀਂ ਦਿਖਾਉਂਦੇ ਬਈ, ਤੁਹਾਨੂੰ ਸਿੱਧੇ ਬੱਚੇ ਹੀ ਦਿਖਾਵਾਂਗੇ। ਥੋੜਾ ਜਿਹਾ ਤੁਹਾਨੂੰ ਮੈਂ ਦਿਖਾ ਦਿੰਦਾ, ਇਹ ਉੱਪਰ ਬੈਠਾ ਹੈਗਾ ਅੰਡਿਆਂ ਤੇ, ਆਹ ਦੇਖੋ ਮੇਲ ਬੈਠਾ। ਤੇ ਨੈਸਟ ਦੇਖੋ ਕਿੰਨਾ ਸੋਹਣਾ ਬਣਾਇਆ। ਉਹ ਫੀਮੇਲ ਨੇ ਹਲੇ ਅੰਡੇ ਧਰੇ ਨਹੀਂ। ਆਪਣੇ ਕੋਲੇ ਦੋ ਫੀਮੇਲ ਆ ਤੇ ਇੱਕ ਮੇਲ ਆ ਬਈ। ਜਿਹੜਾ ਆਪਾਂ ਮੇਲ ਲੈ ਕੇ ਆਏ ਸੀ ਉਹ ਮਿੱਤਰ ਨੂੰ ਦੇਤਾ ਆਪਾਂ ਨੇ।
ਉਹਨੂੰ ਲੋੜ ਸੀ ਬਾਹਲੀ, ਤੇ ਆਪਾਂ ਫਿਰ ਹੋਰ ਮੇਲ ਲਿਆਵਾਂਗੇ। ਉਹ ਜਿਹੜੀ ਟੋਕਰੀ ਤੇ ਬੈਠੇ ਨੀਚੇ, ਇਹਦੇ ਵਾਸਤੇ ਮੇਲ ਹੋਰ ਲਿਆਵਾਂਗੇ। ਤੇ ਉਸ ਤੋਂ ਪਹਿਲਾਂ ਦੇਖੋ ਆਪਾਂ ਹੁਣ ਬਰੀਡਿੰਗ ਇਹਨਾਂ ਦੇ ਵਾਸਤੇ ਆਪਾਂ 25 ਤਰੀਕ ਨੂੰ ਸਟਾਰਟ ਕਰ ਦਾਂਗੇ ਤੇ ਕੁੱਜੇ ਦੇ ਦਾਂਗੇ। ਬਾਕੀ ਮੌਸਮ ਤੇ ਡਿਪੈਂਡ ਆ ਬਾਈ, ਮੌਸਮ ਜੇ ਮੈਨੂੰ ਗਰਮ ਲੱਗਿਆ ਫਿਰ ਥੋੜ੍ਹੀ ਜਿਹੀ ਡੇਟ ਆਪਾਂ ਵਧਾ ਦਾਂਗੇ, ਫਿਰ 1 ਤਰੀਕ ਨੂੰ ਹੀ ਲਾਵਾਂਗੇ ਕੁੱਜੇ। ਤੇ ਆਪਣੇ ਜਾਵਾ ਠੀਕ ਬੈਠੇ ਨੇ ਬਾਈ, ਤੇ ਨੈਸਟ 'ਚ ਵਗ ਜਾਂਦੀਆਂ ਨੇ ਤੇ ਬਾਹਰ ਆ ਜਾਂਦੀਆਂ ਨੇ। ਹਲੇ ਆਂਡੇ ਉਂਡੇ ਦੀ ਹਲੇ ਤਿਆਰੀ ਘੱਟ ਹੀ ਹੈ ਇਹਨਾਂ ਦੀ, ਤੇ ਇਹਨਾਂ ਦੀ ਬਰੀਡਿੰਗ ਆਉਣ ਵਾਲੀ ਆ, ਬਸ ਛੇਤੀ ਉਹ ਦੇ ਦੇਣਗੇ ਆਂਡੇ। ਮੌਸਮ ਥੋੜ੍ਹਾ ਜਿਹਾ ਹਲੇ ਗਰਮ ਹੈ, ਥੋੜ੍ਹਾ ਜਿਹਾ ਹਲਕਾ ਜਿਹਾ, ਉਹਦੇ ਕਰਕੇ ਆ। ਓਕੇ ਜੀ, ਧੰਨਵਾਦ।